ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੇ। ਸੋ ਭੈਣ ਭਰਾ ਦਾ ਲੈ ਕੇ ਆਈਆਂ ਜੀ ਵਧੀਆ ਜਿਹਾ ਗੀਤ, ਆਸ ਕਰਦੀ ਹਾਂ ਪਸੰਦ ਆਊਗਾ। ਭਰਾ ਸੰਧਾਰਾ ਲੈ ਕੇ ਆਉਂਦਾ ਭੈਣ ਨੂੰ, ਫਿਰ ਉਹ ਕੀ ਕਹਿੰਦੀ ਹੈ, ਖੁਸ਼ ਹੁੰਦੀ ਹੈ ਤੇ ਵੀਰ ਨਾਲ ਕੀ ਗੱਲਾਂ ਕਰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਕਰਦੀ ਆਂ ਰੋਜ਼ ਉਡੀਕ ਨੀ ਕੋਠੇ ਕਾਂ ਕੁਰਲਾਇਆ। ਕਰਦੀ ਆਂ ਰੋਜ਼ ਉਡੀਕ ਨੀ ਕੋਠੇ ਕਾਂ ਕੁਰਲਾਇਆ। ਅੰਮੜੀ ਜਾਇਆ ਵੀਰ ਨੀ ਦੇਣ ਸੰਧਾਰਾ ਆਇਆ। ਅੰਮੜੀ ਜਾਇਆ ਵੀਰ ਨੀ ਦੇਣ ਸੰਧਾਰਾ ਆਇਆ। ਖੁਸ਼ੀ ਚ ਖੀਵੀ ਹੋ ਕੇ ਨੀ ਕੁੜੀਆਂ ਇਕੱਠੀਆਂ ਮੈਂ ਕਰੀਆਂ। ਖੁਸ਼ੀ ਚ ਖੀਵੀ ਹੋ ਕੇ ਨੀ ਕੁੜੀਆਂ ਇਕੱਠੀਆਂ ਮੈਂ ਕਰੀਆਂ। ਵੀਰ ਮੇਰੇ ਨਾਲ ਕੀਤੀਆਂ ਗੱਲਾਂ ਦਰਦਾਂ ਭਰੀਆਂ। ਵੀਰ ਮੇਰੇ ਨਾਲ ਕੀਤੀਆਂ ਗੱਲਾਂ ਦਰਦਾਂ ਭਰੀਆਂ। ਪੇਕਿਆਂ ਦਾ ਮੈਨੂੰ ਖੋਲ ਕੇ ਹਾਲ ਸੁਣਾ ਦੇ ਵੇ ਵੀਰਾ। ਪੇਕਿਆਂ ਦਾ ਮੈਨੂੰ ਖੋਲ ਕੇ ਹਾਲ ਸੁਣਾ ਦੇ ਵੇ ਵੀਰਾ। ਮੇਰੇ ਪੇਕੇ ਮੇਰੇ ਬਾਝੋਂ ਪੈਂਦੇ ਹੋਣਗੇ ਹੌਲ ਮਾਂ ਦੇ ਵੇ ਵੀਰਾ। ਮੇਰੇ ਬਾਝੋਂ ਪੈਂਦੇ ਹੋਣਗੇ ਵੇ ਹੌਲ ਮਾਂ ਦੇ ਵੇ ਵੀਰਾ।
ਚਾਉ ਨਾ ਜਾਵੇ ਚੱਕਿਆ ਵੀਰਾ ਵੇ ਤੂੰ ਖੇੜੇ ਲਿਆਇਆ। ਚਾਉ ਨਾ ਜਾਵੇ ਚੱਕਿਆ ਵੀਰਾ ਵੇ ਤੂੰ ਖੇੜੇ ਲਿਆਇਆ। ਭੈਣਾਂ ਨੂੰ ਹੁੰਦਾ ਰੱਬ ਜਿਹਾ ਆਪਣੇ ਭਾਈਆਂ ਦਾ ਸਾਇਆ। ਭੈਣਾਂ ਨੂੰ ਹੁੰਦਾ ਰੱਬ ਜਿਹਾ ਆਪਣੇ ਭਾਈਆਂ ਦਾ ਸਾਇਆ। ਕੋਲੇ ਮੇਰੇ ਬੈਠ ਵੀਰ ਨਾ ਤੈਨੂੰ ਪੀੜਾ ਡਾਵਾਂ। ਕੋਲੇ ਮੇਰੇ ਬੈਠ ਵੀਰ ਨਾ ਵੇ ਤੈਨੂੰ ਪੀੜਾ ਡਾਵਾਂ। ਸੱਸ ਮੇਰੀ ਦੇ ਵੀਰ ਨਾ ਵੇ ਤੈਨੂੰ ਰੁਦਨ ਸੁਣਾਵਾਂ। ਸੱਸ ਮੇਰੀ ਦੇ ਵੀਰ ਨਾ ਵੇ ਤੈਨੂੰ ਰੁਦਨ ਸੁਣਾਵਾਂ। ਆਇਆ ਨਾ ਤੈਨੂੰ ਕੋਈ ਮਿਲਣ ਨੀ ਸੱਸ ਨੇ ਕੱਲ ਸੁਣਾਇਆ। ਆਇਆ ਨਾ ਤੈਨੂੰ ਕੋਈ ਮਿਲਣ ਨੀ ਸੱਸ ਨੇ ਕੱਲ ਸੁਣਾਇਆ। ਆਪਣਿਆਂ ਬਾਝੋਂ ਭੈਣਾਂ ਦੇ ਦੁੱਖ ਨਾ ਕੋਈ ਸੁਣੇ ਪਰਾਇਆ। ਆਪਣਿਆਂ ਬਾਝੋਂ ਭੈਣਾਂ ਦੇ ਦੁੱਖ ਨਾ ਕੋਈ ਸੁਣੇ ਪਰਾਇਆ। ਮਹਿਲਾਂ ਵਾਲਿਆ ਵੀਰ ਨਾ ਮੈਂ ਤੈਥੋਂ ਬਲਿਹਾਰੀ। ਮਹਿਲਾਂ ਵਾਲਿਆ ਵੀਰ ਨਾ ਵੇ ਮੈਂ ਤੈਥੋਂ ਬਲਿਹਾਰੀ। ਸਹੁਰਿਆਂ ਦੇ ਘਰ ਵਿੱਚ ਭੈਣ ਦੀ ਵੀਰਾਂ ਨਾਲ ਸਰਦਾਰੀ। ਸਹੁਰਿਆਂ ਦੇ ਘਰ ਵਿੱਚ ਭੈਣ ਦੀ ਵੇ ਵੀਰਾਂ ਨਾਲ ਸਰਦਾਰੀ। ਧੰਨਵਾਦ ਜੀ।